ਮੈਨੂੰ ਗੱਲ ਯਾਦ ਆ ਗਈ ਇੱਕ, ਹੈ ਤੇ ਸ਼ੁਗਲ ਵਾਲੀ ਹੈ ਜਿੱਦਾਂ ਇਹਨੇ ਸੁਣਾਈ। ਕਹਿੰਦੇ ਕੋਈ ਰਾਜਾ ਸੀ, ਉਹ ਕਹਿੰਦਾ ਕੋਈ ਡੈਡੀਕੇਟਡ ਜਿਹਾ, ਵਧੀਆ ਸਿਆਣਾ ਜਿਹਾ ਕੋਈ ਲਿਆਓ ਸੇਵਾਦਾਰ, ਉਹ ਕੋਈ ਕੰਮ ਲਈਏ। ਤੇ ਕੋਈ ਸਿਆਣਾ ਸੀ ਸ਼ਰਨਜੀਤ ਢਿੱਲੋਂ ਵਰਗਾ, ਉਹ ਕਹਿੰਦਾ ਜੀ ਆਹ ਬੜਾ ਸਿਆਣਾ ਬੰਦਾ, ਵਿਦਵਾਨ ਹੈ, ਇਹਨੂੰ ਲੈ ਜਾਓ, ਇਹਨੂੰ ਰੱਖੋ, ਬੜਾ ਕੰਮ ਦੇਗਾ। ਕਹਿੰਦੇ ਅੱਛਾ, ਰੱਖ ਲਿਆ। ਕਹਿੰਦੇ ਇਹਨੂੰ ਘੋੜਿਆਂ ਦੇ ਤਬੇਲੇ ਵਿੱਚ ਰੱਖਿਓ, ਇਹ ਘੋੜਿਆਂ ਦੀਆਂ ਨਸਲਾਂ ਦੀ ਸੇਵਾ ਕਰੇਗਾ, ਜਦੋਂ ਤੁਹਾਡੇ ਕੋਲ ਤਬੇਲਾ ਬੜਾ ਵੱਡਾ ਹੈ। ਕਹਿੰਦੇ ਉੱਥੇ ਰੱਖ ਲਿਓ। ਉਹ ਕਹਿੰਦਾ ਜੀ ਸੇਵਾ ਕੀਤੀ ਦੋ ਚਾਰ ਦਿਨਾਂ ਬਾਅਦ, ਤੇ ਉਹ ਜਿਹੜਾ ਬੰਦਾ ਸੀ ਨਾ ਨੌਕਰ, ਉਹ ਕਹਿੰਦਾ ਘੋੜਾ ਜਿਹੜਾ ਫੇਵਰਟ ਹੈ ਨਾ ਰਾਜੇ ਦਾ, ਉਹ ਨਸਲੀ ਹੈ ਨਹੀਂ, ਨਸਲੀ ਹੈ ਨਹੀਂ, ਹੈ ਅਸਲੀ ਹੈ, ਘੋੜਾ ਹੀ ਹੈ, ਪਰ ਨਸਲੀ ਹੈ ਨਹੀਂ। ਰੌਲਾ ਪੈ ਗਿਆ। ਕਹਿੰਦੇ ਅਸਲੀ ਤੇ ਨਸਲੀ ਦਾ ਕੀ ਫਰਕ? ਕਹਿੰਦਾ ਰਾਜੇ ਨੇ ਬੁਲਾਇਆ, ਕਹਿੰਦਾ ਗੱਲ ਕੀ ਹੈ ਬਈ, ਤੂੰ ਕਹਿੰਦਾ ਘੋੜਾ ਮੇਰਾ ਕਹਿੰਦਾ ਜਿਹੜਾ ਫੇਵਰਟ ਹੈ ਇਹ ਅਸਲੀ ਨਸਲੀ ਹੈ ਨਹੀਂ। ਕਹਿੰਦਾ ਨਸਲੀ ਇਦਾਂ ਨਾ, ਜਿਸ ਨਸਲ ਦਾ ਰਾਜੇ ਨੇ ਫੇਵਰਟ ਘੋੜਾ ਬਣਾਇਆ ਸੀ ਉਹ ਹੈ ਨਹੀਂ। ਕਹਿੰਦਾ ਮਤਲਬ? ਕਹਿੰਦਾ ਲਿਆਓ ਵੀ ਪਤਾ ਕਰੋ, ਮੈਂ ਤੇ ਨਸਲ ਮੰਗੀ ਸੀ। ਕਹਿੰਦੇ ਜੀ ਉਹਨੂੰ ਪਤਾ ਕੀਤਾ ਜਿਹਦੇ ਕੋਲ ਲਿਆਂਦਾ ਸੀ, ਉਹ ਕਹਿੰਦੇ ਜੀ ਘੋੜਾ ਜਿਹੜਾ ਸੱਚੀ ਮੁੱਚੀ ਇਹ ਦੂਜੀ ਨਸਲ ਦਾ ਸੀ, ਸਾਨੂੰ ਮਿਲਿਆ ਨਹੀਂ ਸੀ। ਕਹਿੰਦੇ ਤੈਨੂੰ ਕਿੱਦਾਂ ਪਤਾ ਲੱਗਾ? ਕਹਿੰਦੇ ਪਤਾ ਇਦਾਂ ਲੱਗਾ ਕਿ ਜਿਹੜਾ ਇਹ ਘੋੜਾ ਆਮ ਤੌਰ ਦੇ ਉੱਤੇ ਮੂੰਹ ਤਾਂਹ ਨੂੰ ਚੁੱਕ ਕੇ ਖਾਂਦਾ ਹੈ, ਖੁਰਾਕ ਜਿਹੜੀ ਖਾਂਦਾ ਨਾ ਖਾਣਾ, ਉਹ ਚਾਰਾ ਉਹ ਉੱਪਰ ਨੂੰ ਮੂੰਹ ਕਰਕੇ ਖਾਂਦਾ ਜਿਹੜਾ ਨਸਲ ਦਾ ਹੋਵੇ ਘੋੜਾ। ਤੇ ਇਹ ਘੋੜਾ ਨਾ ਥੱਲੇ ਨੂੰ ਮੂੰਹ ਕਰਕੇ ਖਾਂਦਾ ਕਿਉਂਕਿ ਖੋਤੇ ਦੀ ਨਸਲ, ਇਹ ਖੋਤੇ ਵਰਗਾ। ਉਹ ਕਹਿੰਦੇ ਅੱਛਾ। ਕਹਿੰਦਾ ਬੜਾ ਸਿਆਣਾ ਵੀ, ਇਹਨੂੰ ਨਾ ਮਠਾਈਆਂ ਮੁਠਾਈਆਂ ਦਿਓ, ਇਹਨੂੰ ਵੰਡੋ ਪਦਾਰਥ। ਫਿਰ ਉਹ ਕਹਿੰਦਾ ਦੂਜੇ ਤੀਜੇ ਦਿਨ ਫੇਰ ਗੱਲ ਚੱਲ ਪਈ। ਕਹਿੰਦਾ ਜਿਹੜੇ ਰਾਜੇ ਦੀ ਰਾਣੀ ਹੈ ਨਾ, ਇਹ ਨਸਲੀ ਹੈ ਨਹੀਂ, ਇਹ ਅਸਲੀ ਤੇ ਹੈ ਰਾਣੀ ਹੈ ਪਰ ਨਸਲ ਦੀ ਨਹੀਂ। ਕਹਿੰਦੇ ਕਿੱਦਾਂ? ਕਹਿੰਦਾ ਇਹ ਤੇ ਹੋ ਨਹੀਂ ਸਕਦਾ, ਮੈਂ ਰਾਜਿਆਂ ਦੇ ਘਰੋਂ ਲੈ ਕੇ ਆਇਆ। ਉਹ ਕਹਿੰਦੇ ਜੀ ਪਤਾ ਕਰੋ ਗੱਲ ਕੀ ਹੈ, ਇਹਦੀ ਮਾਂ ਨੂੰ ਪੁੱਛੋ। ਉਹਨਾਂ ਕਿਹਾ ਵੀ ਤੇਰੀ ਕੁੜੀ ਜਿਹੜੀ ਸੀ ਉਹ ਤੁਹਾਡੀ ਕੁੜੀ ਨਹੀਂ? ਕਹਿੰਦੇ ਨਹੀਂ। ਕਹਿੰਦੇ ਕਿੱਦਾਂ? ਕਹਿੰਦੇ ਅਸੀਂ ਕੋਈ ਨਾ ਕੰਮ ਕਰਦਾ ਸੀ ਬੰਦਾ, ਤੇ ਉਹਦੇ ਕੋਲੋਂ ਅਸੀਂ ਲਈ ਸੀ, ਸਾਡੇ ਬੱਚਾ ਨਹੀਂ ਸੀ, ਤੇ ਫਿਰ ਉਹ ਤੁਹਾਡੇ ਨਾਲ ਵਿਆਹ ਦਿੱਤੀ ਤੇ ਉਹ ਰਾਣੀ ਬਣ ਗਈ। ਕਹਿੰਦੇ ਤੈਨੂੰ ਕਿੱਦਾਂ ਪਤਾ ਲੱਗਾ? ਕਹਿੰਦਾ ਜਦ ਰਾਣੀਆਂ ਹੁੰਦੀਆਂ ਨਾ, ਉਹ ਮਹਿਲਾਂ 'ਚ ਸਤਿਕਾਰ ਨਾਲ ਖਾਂਦੀਆਂ ਪੀਂਦੀਆਂ, ਇਹ ਅੰਦਰ ਵੜ ਕੇ ਚੋਰੀ ਖਾਂਦੀ ਹੈ। ਮੈਨੂੰ ਪਤਾ ਲੱਗ ਲੱਗ ਗਿਆ ਕਿ ਨਸਲੀ ਨਹੀਂ ਹੈ, ਹੈ ਅਸਲੀ ਹੈ ਪਰ ਨਸਲੀ ਹੈ ਨਹੀਂ, ਨਸਲ ਜਿਹੜੀ ਹੁੰਦੀ ਉਹ ਵੱਖਰੀ ਹੁੰਦੀ। ਫਿਰ ਉਹ ਕਹਿੰਦੇ ਕਿ ਹੁਣ ਅਗਲੀ ਗੱਲ, ਥੋੜੇ ਚਿਰਾਂ ਬਾਅਦ ਦੋ ਚਾਰ ਦਿਨ ਨੂੰ ਰੌਲਾ ਪਾਤਾ। ਕਹਿੰਦਾ ਜਿਹੜਾ ਰਾਜਾ ਨਾ ਰਾਜਾ, ਇਹ ਵੀ ਨਸਲ ਹੈ ਨਹੀਂ, ਨਸਲੀ ਨਹੀਂ। ਕਹਿੰਦੇ ਰਾਜੇ ਦੀ ਵੀ ਨਸਲ ਹੈ ਨਹੀਂ, ਇਹ ਕਿੱਦਾਂ ਹੋ ਸਕਦਾ? ਰਾਜਾ ਬੜਾ ਹੈਰਾਨ ਹੋਇਆ, ਚਰਚਾ ਚੱਲ ਪਈ। ਉਹ ਕਹਿੰਦੇ ਰਾਜਾ ਜੀ ਇਹ ਤੁਹਾਨੂੰ ਵੀ ਇਦਾਂ ਕਹਿਣ ਲੱਗ ਪਿਆ। ਕਹਿੰਦਾ ਸਿਆਣਾ ਤੇ ਬੜਾ, ਤੇ ਗੱਲ ਕੀ ਹੈ? ਉਹ ਕਹਿੰਦੇ ਜੀ ਗੱਲ ਕੀ ਹੋਈ? ਕਹਿੰਦਾ ਜਿਹੜਾ ਰਾਜਾ ਨਾ, ਉਹਨੂੰ ਕੋ ਪਤਾ ਕਰ ਆਪਣੀ ਮਾਂ ਕੋਲ। ਉਹਨੇ ਪੁੱਛਿਆ ਆਪਣੀ ਮਾਂ ਨੂੰ ਵੀ ਮੈਂ ਤੁਹਾਡਾ ਪੁੱਤਰ ਨਹੀਂ? ਉਹ ਕਹਿੰਦੀ, ਅਸੀਂ ਦੱਸਿਆ ਨਹੀਂ ਕਿਉਂਕਿ ਸਾਡੇ ਬੱਚਾ ਮਰ ਗਿਆ ਸੀ, ਅਸੀਂ ਹਲਵਾਈਆਂ ਕੋਲੋਂ ਲਿਆ ਤੇ ਤੈਨੂੰ ਫਿਰ ਰਾਜ ਤਿਲਕ ਮਿਲ ਗਿਆ। ਕਹਿੰਦੇ ਗੱਲ ਤੇ ਖਰਾਬ ਹੋ ਗਈ। ਕਹਿੰਦੇ ਲਿਆਓ ਬਈ ਇਹਨੂੰ, ਲਿਆਓ ਇਹਨੂੰ, ਮਠਾਈਆਂ ਵੰਡੋ। ਉਹ ਕਹਿੰਦੇ ਜੀ ਤੈਨੂੰ ਕਿੱਦਾਂ ਪਤਾ ਲੱਗਾ ਕਿ ਮੈਂ ਵੀ ਨਸਲੀ ਨਹੀਂ, ਘਰ ਵਾਲੀ ਵੀ ਨਸਲੀ, ਰਾਣੀ ਵੀ ਨਸਲੀ ਨਹੀਂ ਤੇ ਮੇਰਾ ਘੋੜਾ ਵੀ ਨਸਲੀ ਨਹੀਂ? ਕਹਿੰਦਾ ਜੀ ਜਿਹੜੇ ਰਾਜੇ ਹੁੰਦੇ ਨਾ, ਉਹ ਮਠਾਈਆਂ ਨਹੀਂ ਵੰਡਦੇ, ਉਹ ਤੇ ਹੀਰੇ ਜਵਾਹਰਾਤ ਵੰਡਦੇ ਆ। ਤੇ ਜੇ ਤੂੰ ਰਾਜਾ ਨਸਲੀ ਹੁੰਦਾ ਨਾ, ਮੈਨੂੰ ਹੀਰੇ ਜਵਾਹਰਾਤ ਦਿੰਦਾ, ਤੂੰ ਤਾਂ ਮੈਨੂੰ ਮਠਾਈਆਂ ਲੱਡੂ ਵੰਡੀ ਜਾਂਦਾ। ਸੋ ਨਸਲੀ ਤੇ ਨਕ- ਅਸਲੀ ਦਾ ਫਰਕ ਹੈ ਬਾਦਲ ਸਾਹਿਬ। ਮੈਂ ਇਹ ਗੱਲ ਕਹਿ ਸਕਦੀ ਹਾਂ, ਹਲਕਾ ਭੁਲੱਥ ਦੇ ਲੋਕ ਨਸਲੀ ਅਕਾਲੀ ਹੈ, ਇਹ ਨਕਲੀ ਜਾਂ ਅਸਲੀ ਨਹੀਂ, ਇਹ ਨਸਲੀ ਹੈ। ਪੱਕੇ ਲੋਹੇ ਵਰਗੇ, ਵੱਟਾ ਮਾਰ ਕੇ ਤੋੜੋਗੇ ਤਾਂ ਵੀ ਨਹੀਂ ਟੁੱਟ ਸਕਦੇ, ਕਿਉਂਕਿ ਇੰਨਾ ਅਕਾਲੀ ਦਲ ਇਹਨਾਂ ਦੇ ਮਨਾਂ 'ਚ ਵਸਿਆ, ਕਿਉਂਕਿ ਅਕਾਲੀ ਇੱਕ ਸੋਚ ਹੈ, ਅਕਾਲੀ ਇੱਕ ਵਿਚਾਰਧਾਰਾ ਹੈ, ਅਕਾਲੀ ਇੱਕ ਕੁਰਬਾਨੀ ਹੈ, ਅਕਾਲੀ ਇੱਕ ਬਹੁਤ ਵੱਡਾ ਸਿਧਾਂਤ ਹੈ।